ਪੰਚਾਇਤਾਂ ਦਾ ਜਿਹੜਾ ਅਧਿਕਾਰ ਹੈ, ਇਹ ਖੋਹੇ ਜਾ ਰਹੇ ਨੇ। ਸਰਪੰਚ ਆ ਜਿਹੜੇ, ਅਸੀਂ ਖੁਦ ਠੱਗੇ ਠੱਗੇ ਮਹਿਸੂਸ ਕਰ ਰਹੇ ਹਾਂ, ਕਿਉਂਕਿ ਸਾਡਾ ਜਿਹੜਾ, ਚਲੋ ਕੰਮ ਵੀ ਅਲੱਗ ਗੱਲ ਹੈ, ਸਾਡਾ ਜਿਹੜਾ ਮਾਨ ਸਨਮਾਨ ਹੁੰਦਾ ਸਰਪੰਚਾਂ ਦਾ, ਸਾਡੀ ਕਿਹੜਾ ਕੋਈ ਤਨਖਾਹ ਹੁੰਦੀ ਹੈ ਜੀ, ਮਾਨ ਸਨਮਾਨ ਹੀ ਹੁੰਦਾ ਵੀ ਲੋਕ ਸਾਨੂੰ ਸਰਪੰਚ ਸਾਹਿਬ ਕਹਿੰਦੇ ਆ, ਉਹ ਵੀ ਸਾਡਾ ਖੋਹਿਆ ਜਾ ਰਿਹਾ ਹੈ। ਕਹਿਣ ਦਾ ਮਤਲਬ ਵੀ ਸਾਡੀ ਬੋਲਣ ਦੀ, ਸਾਡੇ ਲੋਕਾਂ 'ਚ ਵਿਚਰਨ ਦੀ ਜਿਹੜੀ ਮਾੜੀ ਮੋਟੀ ਛਵੀ ਬਣੀ ਸੀ, ਉਹ ਵੀ ਖਰਾਬ ਕੀਤੀ ਜਾ ਰਹੀ ਹੈ।
ਇੱਕ ਨਵਾਂ ਲੈਟਰ ਜਾਰੀ ਕਰ ਦਿੱਤਾ ਗਿਆ ਹੈ ਬੀਡੀਓ ਬਲਾਕਾਂ ਨੂੰ ਕਿ ਜਿਹੜੇ ਸਾਡੇ ਨਰੇਗਾ ਦੇ ਕੰਮ ਹੈ, ਉਹਦੇ 'ਚ ਲੋਕ ਟਾਈਲਾਂ ਦਾ ਜਿਹੜਾ ਕੰਮ ਹੈ, ਉਹ 'ਤੇ ਪਾਬੰਦੀ ਲਾ ਦਿੱਤੀ ਗਈ ਹੈ। ਜਿਹੜੇ ਪਿੰਡਾਂ ਦੇ ਵਿੱਚ ਅਸੀਂ ਪਾਰਕ ਬਣਾਉਂਦੇ ਸੀ, ਉਹ 'ਤੇ ਪਾਬੰਦੀ ਲਾਈ ਜਾ ਰਹੀ ਹੈ। ਤਾਂ ਪੰਚਾਇਤਾਂ ਦੇ ਜਿਹੜੇ ਹੱਕ ਆ, ਉਹਨਾਂ ਦਾ ਘਾਣ ਕੀਤਾ ਜਾ ਰਿਹਾ ਹੈ।
ਇਸ ਟਾਈਮ ਤਾਂ ਜਿਹੜਾ ਇਹ ਹੋ ਰਿਹਾ, ਇਹ ਪੰਚਾਇਤਾਂ ਨਾਲ ਧੱਕਾ ਹੀ ਹੋ ਰਿਹਾ। ਜੇ ਇਹ ਸਾਰਾ ਕੁਝ ਪੰਚਾਇਤਾਂ ਰਾਹੀਂ ਹੋਵੇ, ਪੰਚਾਇਤ ਆਪਦੀ ਮਨਮਰਜ਼ੀ ਦਾ ਤੇ ਆਪਦੇ ਪਿੰਡ ਦੇ ਲੋਕਾਂ ਨੂੰ ਵਿਸ਼ਵਾਸ 'ਚ ਲੈ ਕੇ ਕੰਮ ਕਰੇ ਤੇ ਜਿਹੜੇ ਕੰਮ ਸਿਰੇ ਚੜ੍ਹਨ।
ਵੀ ਜਿਹੜਾ ਸਰਪੰਚ ਆ, ਉਹ ਕੰਮ ਕਰਨ ਦੇ ਯੋਗ ਨਹੀਂ, ਚੋਰ ਹੈ, ਉਹਨਾਂ 'ਚ ਕਪੈਸਿਟੀ ਨਹੀਂ, ਉਹ ਇਮਾਨਦਾਰੀ ਨਾਲ ਕੰਮ ਨਹੀਂ ਕਰਨੇ, ਉਹਨਾਂ ਨੇ ਪਾਰਦਰਸ਼ੀ ਢੰਗ ਨਾਲ ਕੰਮ ਨਹੀਂ ਕਰਨੇ।
ਹਾਂਜੀ ਮਿੱਤਰੋ, ਮਾਨਸਾ ਦੇ ਵਿੱਚ ਖੜੇ ਆ ਅੱਜ। ਮਾਨਸਾ ਜ਼ਿਲ੍ਹੇ ਦੇ ਤਕਰੀਬਨ ਸਾਰੇ ਪਿੰਡਾਂ ਦੇ ਸਰਪੰਚ ਇੱਥੇ ਇਕੱਠੇ ਹੋਏ ਨੇਗੇ। ਕਿਉਂ ਹੋਏ ਨੇ, ਕਾਹਤੋਂ ਹੋਏ ਨੇ, ਕਾਰਨ ਕੀ ਹੈ, ਆਪਾਂ ਕਾਰਨ ਜਾਣਾਂਗੇ ਇਹਨਾਂ ਤੋਂ, ਸਰਪੰਚ ਸਾਹਿਬ ਤੋਂ। ਸਰਪੰਚ ਸਾਹਿਬ, ਕੀ ਕਹੋਗੇ, ਅੱਜ ਸਾਰੇ ਜ਼ਿਲ੍ਹੇ ਦੇ ਇਕੱਠੇ ਸਰਪੰਚ ਹੋਏ ਆ, ਕਾਰਨ ਕੀ ਹੈ, ਕਿਸ ਗੱਲੋਂ ਇੱਥੇ ਇਕੱਠੇ ਹੋਏ ਜੀ?
ਕਾਰਨ ਇਹ ਹੈ ਜੀ, ਆਪਣੇ ਮਾਨਸਾ ਜ਼ਿਲ੍ਹੇ ਦੇ ਵਿੱਚ 120 ਖੇਡ ਸਟੇਡੀਅਮ ਆਏ ਆ, ਜਿਨ੍ਹਾਂ ਦੇ ਵਿਭਾਗ ਵੱਲੋਂ ਟੈਂਡਰ ਲਾ ਕੇ ਕੰਮ ਕਰਾਏ ਜਾਣ ਦੇ ਗੱਲਾਂ ਹੋ ਰਹੀਆਂ ਨੇ, ਟੈਂਡਰ ਲਾ ਤੇ। ਅਸੀਂ ਚਾਹੁੰਦੇ ਵੀ ਇਹ ਕੰਮ ਗ੍ਰਾਮ ਪੰਚਾਇਤਾਂ ਕਰਾਉਣ ਇਹ ਕੰਮ ਨੂੰ, ਕਿਉਂਕਿ ਜਿਹੜੇ ਵਿਭਾਗ ਨੇ ਪਹਿਲਾਂ ਕੰਮ ਕੀਤੇ ਆ ਹੋਰ ਪਿੰਡਾਂ ਦੇ ਵਿੱਚ, ਉਹ ਅਧੂਰੇ ਛੱਡ ਗਏ ਕੰਮ, ਕਿਉਂਕਿ ਉੱਥੋਂ ਦੀਆਂ ਗ੍ਰਾਮ ਪੰਚਾਇਤਾਂ ਹੁਣ ਆਪਣੇ ਪੱਲੋਂ ਪੰਚਾਇਤ ਫੰਡ 'ਚ ਉਹਦਾ ਕੰਮ ਆ ਜਿਹੜਾ ਅਧੂਰਾ, ਉਹ ਪੂਰਾ ਕਰੀ ਜਾਂਦੇ ਜੀ। ਅਸੀਂ ਚਾਹੁੰਦੇ ਹਾਂ ਉਹੀ ਕੰਮ ਅਸੀਂ ਕਰੀਏ, ਘੱਟ ਰੁਪਈਆਂ 'ਚ ਕਰਾਂਗੇ। ਕੇਜਰੀਵਾਲ ਸਾਹਿਬ ਨੇ ਕਿਹਾ ਸੀ ਵੀ ਅਸੀਂ ਇੰਨੇ ਰੁਪਈਏ ਬਚਾ ਲੈਂਦੇ, ਅਸੀਂ ਪੰਚਾਇਤਾਂ ਕਹਿੰਦੇ ਹਾਂ ਜੇ ਉਹਨਾਂ 40 ਲੱਖ ਦਾ ਟੈਂਡਰ ਆ, ਅਸੀਂ 35-36 ਲੱਖ ਰੁਪਈਏ 'ਚ ਕੰਪਲੀਟ ਕਰਕੇ ਦੇ ਦਾਂਗੇ ਕੰਮ।
ਇਹ ਵਿਰੋਧ ਕਾਰਨ ਅੱਜ ਤੁਸੀਂ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ, ਉਹ ਕਿਸ ਗੱਲੋਂ?
ਉਹ ਇਸੇ ਕਾਰਨ ਹੀ ਦਿੱਤਾ ਵੀ ਇਹ ਟੈਂਡਰ ਇਹ ਪ੍ਰਾਈਵੇਟ ਏਜੰਸੀਆਂ ਨੂੰ ਦੇ ਰਿਹਾ ਜੀ। ਗ੍ਰਾਮ ਪੰਚਾਇਤ ਏਜੰਸੀਆਂ ਅਸੀਂ ਆ ਪਿੰਡਾਂ ਦੀਆਂ, ਲੋਕਾਂ ਨੇ ਸਾਨੂੰ ਚੁਣਿਆ ਕੰਮ ਵਾਸਤੇ। ਸਾਨੂੰ ਕੀ ਪਤਾ ਇੱਕ ਬਾਹਰ ਦਾ ਬੰਦਾ ਆ ਕੇ ਕੀ ਪਤਾ ਕੀ ਕੰਮ ਕਰੂਗਾ, ਕੀ ਨਾ ਕਰੂਗਾ ਇੱਥੇ। ਅਸੀਂ ਲੋਕਾਂ ਦੇ ਜਵਾਬਦੇਹ ਤਾਂ ਹੈਗੇ ਆ ਵੀ ਆਹ ਕੰਮ ਮਾੜਾ ਕਰਤਾ ਜਾਂ ਚੰਗਾ ਹੋ ਗਿਆ। ਅਸੀਂ ਲੋਕ ਸਾਡੀ ਕੰਨ ਵੀ ਫੜ ਸਕਦੇ, ਉਹਨਾਂ ਦੀ ਕੰਨ ਫੜਾਂਗੇ ਅਸੀਂ। ਆਲਾ ਕਰਕੇ ਰੇਤੇ 'ਚ ਘੋਲ ਕੇ ਉੱਡ ਜੂ ਇੱਥੋਂ ਹੀ ਸੀਮੈਂਟ ਰੇਤਾ।
ਤੇ ਭਗਵੰਤ ਮਾਨ ਨੇ ਕਿਹਾ ਸੀਗਾ ਵੀ ਅਸੀਂ ਜਿਹੜੇ ਮਤਲਬ ਕਿ ਜਿਹੜੀਆਂ ਪੰਚਾਇਤਾਂ ਆਉਣੀਆਂ ਆਉਣ ਵਾਲੇ ਟਾਈਮ ਦੇ ਵਿੱਚ, ਉਹਨਾਂ ਨੂੰ ਇੱਕ ਲੈ ਕੇ ਚੱਲਾਂਗੇ। ਕੀ ਲੱਗਦਾ, ਉਹ ਇੱਕ ਨਹੀਂ?
ਅਸੀਂ ਹੁਣ ਭਗਵੰਤ ਮਾਨ ਸਾਹਿਬ ਦੀ ਧਿਆਨ 'ਚ ਲਿਆਉਣਾ, ਹੋ ਸਕਦਾ ਉਹਨਾਂ ਦੀ ਵੀ ਧਿਆਨ 'ਚ ਨਾ ਹੋਵੇ ਜੀ ਇਹ, ਵੀ ਇਹ ਮਸਲਾ ਹੈਗਾ ਜਿਹੜਾ ਇਹ ਦੇਖਿਆ ਜਾਵੇ, ਇਹ ਕੰਮ ਆ ਜਿਹੜਾ ਪੰਚਾਇਤਾਂ ਨੂੰ ਦਿੱਤਾ ਜਾਵੇ, ਟੈਂਡਰ ਰੱਦ ਕੀਤੇ ਜਾਣ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਜੀ?
ਮੈਂ ਜਸਵਿੰਦਰ ਸਿੰਘ, ਸਰਪੰਚ ਰਿਆਉਂਦ ਕਲਾਂ ਜੀ, ਜਨਰਲ ਸਕੱਤਰ ਬਲਾਕ ਪੰਚਾਇਤ ਯੂਨੀਅਨ ਬੁਢਲਾਡਾ। ਅੱਜ ਦਾ ਜਿਹੜਾ ਮੀਟਿੰਗ ਸੀ, ਸਮੁੱਚੇ ਜ਼ਿਲ੍ਹੇ ਦੀ ਮੀਟਿੰਗ ਸੀ। ਪੰਜਾਂ ਬਲਾਕਾਂ ਵੱਲੋਂ ਜਿਹੜੀ ਮੀਟਿੰਗ ਕੀਤੀ ਗਈ, ਅੱਜ ਸਮੁੱਚਾ ਜ਼ਿਲ੍ਹਾ ਜਿਹੜਾ ਟੈਂਡਰ ਪ੍ਰਣਾਲੀ ਦਾ ਵਿਰੋਧ ਕਰਦਾ ਹੈ ਕਿ ਜਿਹੜੇ ਸਮੁੱਚੇ ਵਿਕਾਸ ਦੇ ਪਿੰਡਾਂ ਦੇ ਕੰਮ ਉਹ ਪੰਚਾਇਤਾਂ ਨੂੰ ਦਿੱਤੇ ਜਾਣ। ਇਹ ਪੰਚਾਇਤਾਂ ਦੇ ਹੱਕਾਂ ਤੇ ਬਹੁਤ ਵੱਡਾ ਡਾਕਾ ਹੈ। ਇਹ ਪੰਚਾਇਤੀ ਪ੍ਰੋਸੈਸ ਨੂੰ ਕਮਜ਼ੋਰ ਕਰਨ ਦੀ ਬਹੁਤ ਕੋਝੀ ਚਾਲ ਚੱਲੀ ਜਾ ਰਹੀ ਹੈ।
ਜਿਹੜੀ ਬਿਊਰੋਕ੍ਰੇਸੀ ਹੈ, ਉਹ ਸਰਕਾਰ ਨੂੰ ਇਸ ਮੁੱਦੇ ਤੇ ਬਲੈਕਮੇਲ ਕਰ ਰਹੀ ਹੈ ਕਿ ਜਿਹੜੀਆਂ ਪੰਚਾਇਤਾਂ ਹੈ, ਉਹ ਜਿਹੜੇ ਕੰਮ ਹੈ ਉਹ ਪਾਰਦਰਸ਼ੀ ਢੰਗ ਨਾਲ ਨਹੀਂ ਕਰਦੀਆਂ। ਸੋ ਸਾਡੇ ਜਿਹੜੇ ਹੱਕ ਖੋਹੇ ਜਾ ਰਹੇ ਆ, ਉਹਨਾਂ ਦੇ ਸੰਬੰਧ 'ਚ ਅੱਜ ਅਸੀਂ ਇੱਕ ਮੈਮੋਰੰਡਮ ਡਿਪਟੀ ਕਮਿਸ਼ਨਰ ਸਾਹਿਬ ਨੂੰ ਦੇ ਕੇ ਆਏ ਹਾਂ। ਅਗਰ ਸਾਡੀ ਇਸ ਮੰਗ ਤੇ ਗੌਰ ਨਾ ਕੀਤਾ ਗਿਆ ਤਾਂ ਅਸੀਂ ਇੱਕ ਜ਼ਿਲ੍ਹੇ ਦੀ ਮੀਟਿੰਗ 22 ਤਰੀਕ ਨੂੰ ਕਾਲ ਕਰੀ ਵੀ ਹੈ, ਤਾਂ ਜਿਹੜਾ ਸਾਡਾ ਸੰਘਰਸ਼ ਹੈ ਅਸੀਂ ਉਹਨੂੰ ਹੋਰ ਤਿੱਖਾ ਕਰਕੇ ਆਪਦੇ ਹੱਕ ਆ ਜਿਹੜੇ ਉਹਨਾਂ ਦੇ ਪਹਿਰਾ ਦੇਵਾਂਗੇ, ਕਿਉਂਕਿ ਇਹਦੇ ਨਾਲ ਜਿਹੜੀਆਂ ਪੰਚਾਇਤਾਂ ਦੀ ਪੋਜੀਸ਼ਨ ਹੈ ਉਹ ਅਕਵਰਡ ਹੋ ਰਹੀ ਹੈ। ਲੋਕਾਂ ਦੇ ਵਿੱਚ ਸਰਪੰਚਾਂ ਦਾ ਜੋ ਮਾਨ ਸਨਮਾਨ ਹੈ ਉਹ ਘਟੂਗਾ ਤੇ ਉਹਦਾ ਨੁਕਸਾਨ ਇਨ ਦੀ ਲੌਂਗ ਰਨ ਸਰਕਾਰ ਨੂੰ ਹੀ ਹੋਣਾ, ਕਿਉਂ ਅਸੀਂ ਸਰਕਾਰ ਵਾਸਤੇ ਕੰਮ ਕਰਨਾ ਹੈ, ਲੋਕਾਂ ਤੋਂ ਵੋਟਾਂ ਲੈ ਕੇ ਸਰਕਾਰ ਨੂੰ ਦੇਣੀਆਂ ਹੈ, ਤੇ ਅਗਰ ਜੇ ਸਰਪੰਚਾਂ ਦਾ ਮਾਨ ਸਨਮਾਨ ਬਹਾਲ ਨਾ ਰਿਹਾ ਤਾਂ ਇਹਦਾ ਸਰਕਾਰ ਨੂੰ ਬੜਾ ਨੁਕਸਾਨ।
ਇਹ ਕੀ ਮੰਨਦੇ ਕੀ ਹੋ ਵੀ ਪੰਚਾਇਤਾਂ ਰਾਹੀਂ ਕੰਮ ਨਹੀਂ ਹੋ ਰਹੇ, ਇਹ ਕਾਰਨ ਕੀ ਹੈ?
ਕਾਰਨ ਤਾਂ ਜੀ ਇਹ ਹੈ ਵੀ ਇਹਨੂੰ ਸਾਨੂੰ ਜਿਹੜੀ ਬਿਊਰੋਕ੍ਰੇਸੀ ਹੈ ਉਹ ਸਰਕਾਰ ਨੂੰ ਜਾਂ ਮਿਨਿਸਟਰੀ ਨੂੰ ਇਸ ਗੱਲ 'ਤੇ ਕਨਵਿੰਸ ਕਰਾਉਣ 'ਚ ਕਾਮਯਾਬ ਹੋ ਗਈ ਵੀ ਜਿਹੜਾ ਸਰਪੰਚ ਆ ਉਹ ਕੰਮ ਕਰਨ ਦੇ ਯੋਗ ਨਹੀਂ, ਚੋਰ ਹੈ, ਉਹਨਾਂ 'ਚ ਕਪੈਸਿਟੀ ਨਹੀਂ, ਉਹ ਇਮਾਨਦਾਰੀ ਨਾਲ ਕੰਮ ਨਹੀਂ ਕਰਨੇ, ਉਹਨਾਂ ਨੇ ਪਾਰਦਰਸ਼ੀ ਢੰਗ ਨਾਲ ਕੰਮ ਨਹੀਂ ਕਰਨੇ। ਪਰ ਬੜੇ ਅਫਸੋਸ ਦੀ ਗੱਲ ਹੈ, ਜਿਹੜੇ ਟੈਂਡਰ ਹੋਏ ਆ ਇਹਨਾਂ ਨੂੰ ਪੰਚਾਇਤਾਂ ਨੂੰ ਵਿਸ਼ਵਾਸ 'ਚ ਹੀ ਨਹੀਂ ਲਿਆ ਗਿਆ। ਇੱਕ ਪੰਚਾਇਤ ਨੂੰ ਪਤਾ ਹੁੰਦਾ ਵੀ ਉਹਦੇ ਪਿੰਡ ਦੇ ਵਿੱਚ ਜੋ ਸਟੇਡੀਅਮ ਬਣਨਾ ਉਹ 'ਚ ਕੀ ਕੀ ਜ਼ਰੂਰਤ ਹੈ, ਕੀ ਘਾਟਾ ਹੈ। ਅਸੀਂ ਨੌਜਵਾਨਾਂ ਨੂੰ ਇਕੱਠੇ ਕਰਕੇ ਉਹਨਾਂ ਤੋਂ ਪੁੱਛਣਾ ਹੁੰਦਾ ਹੈ, ਪਰ ਜਦੋਂ ਐਸਟੀਮੇਟ ਬਣਿਆ ਸਾਨੂੰ ਕਿਸੇ ਨੂੰ ਕਿਸੇ ਪੰਚਾਇਤ ਨੂੰ ਵਿਸ਼ਵਾਸ 'ਚ ਨਹੀਂ ਲਿਆ। ਔਰ ਜਦੋਂ ਟੈਂਡਰ ਹੋਇਆ 30-30 ਲੱਖ ਰੁਪਏ ਦੇ, ਸਾਨੂੰ ਪਤਾ ਉਹ ਪਾਰਦਰਸ਼ੀ ਢੰਗ ਨਾਲ ਕੰਮ ਨਹੀਂ ਹੋਊਗਾ। ਉਹ 10-10 ਲੱਖ ਰੁਪਈਆ ਫਲੱਸ਼ਾਂ ਵਾਸਤੇ ਜਾਂ ਲਾਈਟਾਂ ਵਾਸਤੇ 10-10 ਲੱਖ ਰੁਪਈਆ ਪਾਇਆ ਗਿਆ, ਉਹਦੀ ਜ਼ਰੂਰਤ ਨਹੀਂ। ਖੇਡ ਸਟੇਡੀਅਮ ਨੂੰ ਹੋਰ ਬੜੀਆਂ ਜ਼ਰੂਰਤਾਂ ਹੁੰਦੀਆਂ ਜੋ ਸਾਨੂੰ ਪਤਾ, ਪੰਚਾਇਤਾਂ ਨੂੰ ਪਤਾ, ਜਿਹੜੇ ਅਸੀਂ ਲੋਕਾਂ ਨਾਲ ਜੁੜੇ ਹੋਏ ਹਾਂ। ਤੇ ਸਰਪੰਚਾਂ ਦੇ ਹੱਕਾਂ 'ਤੇ ਬਹੁਤ ਵੱਡਾ ਡਾਕਾ ਜਿਹਦਾ ਅਸੀਂ ਨਿੰਦਣਯੋਗ ਪੂਰਾ ਵਿਰੋਧ ਕਰ ਰਹੇ ਹਾਂ ਤੇ ਪੰਚਾਇਤਾਂ ਇਹ ਕੰਮ ਟੈਂਡਰਾਂ ਰਾਹੀਂ ਹੋਣ ਨਹੀਂ ਦੇਣਗੀਆਂ।
ਤੁਹਾਡੇ ਕੀ ਨਾਮ ਜੀ?
ਮੱਖਣ ਸਿੰਘ ਜੀ।
ਕਿਹੜੀ ਜਗ੍ਹਾ ਤੋਂ?
ਕੋਟਲੀ ਕਲਾਂ ਤੋਂ ਜੀ।
ਤੁਸੀਂ ਵੀ ਸਰਪੰਚ ਹੋ?
ਹਾਂਜੀ।
ਕੀ ਲੱਗਦਾ ਇਹ ਮਤਲਬ ਕਿ ਵੀ ਪਾਰਟੀਬਾਜ਼ੀ ਦੇ ਪੱਖ ਰੱਖ ਕੇ ਜਿਹੜੇ ਕੀਤੇ ਜਾ ਰਹੇ ਕੰਮ ਕਿ ਕਿਸ ਤਰ੍ਹਾਂ ਜੀ?
ਇਹ ਦੇਖੋ ਜੀ, ਹੁਣ ਕੀ ਕਹਿ ਸਕਦੇ ਵੀ ਕਿਹਨੇ ਕੀ ਪੱਟੀ ਪੜਾਈ ਹੈ ਜੀ ਉਹਨਾਂ ਨੂੰ, ਸਰਪੰਚਾਂ ਨੂੰ ਚੋਰ ਬਣਾ ਰਹੇ ਜੀ। ਹੁਣ ਮੇਰੇ ਪਿੰਡ ਪਿਛਲੀ ਵਾਰ ਡਿਸਪੈਂਸਰੀ ਦਾ ਇਹਨਾਂ ਨੇ ਠੇਕੇ ਟੈਂਡਰ ਲਾ ਕੇ ਕੰਮ ਕਰਾਇਆ ਜੀ, ਉਹਦੇ ਵਿੱਚੋਂ ਜੋ ਕੰਮ ਅਧੂਰਾ ਛੱਡ ਗਏ ਜੀ, ਹੁਣ ਸਾਨੂੰ ਆਪ ਨੂੰ ਭੁਗਤਣੇ ਪੈ ਰਹੇ। ਸਾਨੂੰ ਮਹਿਕਮੇ ਵੱਲੋਂ ਚਿੱਠੀਆਂ ਕੱਢੀਆਂ ਨੇ, ਆਹ ਨਹੀਂ ਹੋਇਆ, ਆਹ ਨਹੀਂ ਹੋਇਆ। ਕੰਮ ਉਹਨਾਂ ਨੇ ਟੈਂਡਰ ਦੇ ਥਰੂ ਕਰਾਇਆ ਸਾਰਾ, ਉਵੇਂ ਜਿੱਕੀ ਨਾ ਤਾਂ ਨੀਆਂ ਬਹਿ ਗਈਆਂ ਨਾ ਸਾਰਾ ਕੁਝ ਬਹਿ ਗਿਆ, ਵੀ ਉਵੇਂ ਜਿੱਕੇ ਕੱਚ ਪਿੱਲ ਕਰਕੇ ਜਾਣਗੇ। ਅਸੀਂ ਇਹੀ ਕਹਿਣਾ ਵੀ ਸਾਡੇ ਥਰੂ ਕੰਮ ਹੋਵੇ, ਪਾਰਦਰਸ਼ੀ ਕੰਮ ਹੋਊਗਾ।
ਕੀ ਮੰਨਦੇ ਵੀ ਤੁਹਾਡੇ ਰਾਹੀਂ ਪੰਚਾਇਤਾਂ ਰਾਹੀਂ ਕਿਉਂ ਨਹੀਂ ਕੰਮ ਹੋ ਰਹੇ?
ਬਾਈ ਜੀ, ਇਹੀ ਤਾਂ ਸਾਨੂੰ ਯਕੀਨ ਨਹੀਂ ਆ ਰਿਹਾ। ਪਹਿਲਾਂ ਜਿਹੜੇ ਸੜਕਾਂ ਬਣੀਆਂ ਨੇ, ਕੰਕਰੀਟ ਦੀਆਂ ਪੱਥਰ ਦੀਆਂ ਸੜਕਾਂ ਬਣੀਆਂ ਨੇ, ਉਹ ਠੇਕੇਦਾਰ ਸੜਕਾਂ ਬਣਾ ਕੇ ਤੁਰ ਗਿਆ। ਜਿਹੜੀਆਂ ਸਾਈਡਾਂ 'ਤੇ ਲੋਕ ਟਾਈਲਾਂ ਲੱਗਣੀਆਂ ਸੀ, ਉਹ ਲੋਕ ਟਾਈਲਾਂ ਕੋਈ ਨਹੀਂ ਲਾਈਆਂ, ਕਿਉਂਕਿ ਇਹ ਤਾਂ ਸਾਨੂੰ ਪਿੰਡ ਦੇ ਲੋਕ ਪੁੱਛਦੇ ਨੇ ਵੀ ਜਿਹੜੇ ਇੱਥੇ ਆਲੇ ਦੁਆਲੇ ਟਾਈਲਾਂ ਲੱਗਣੀਆਂ ਸੀ ਉਹ ਕਿਉਂ ਨਹੀਂ ਲਾਈਆਂ, ਉਹ ਹੁਣ ਟਾਈਲਾਂ ਪੰਚਾਇਤ ਲਾਊਗੀ। ਪੈਸੇ ਤਾਂ ਠੇਕੇਦਾਰ ਲੈ ਗਿਆ, ਜਿਹੜਾ 54 ਲੱਖ ਰੁਪਈਆ ਆਇਆ ਸੀ ਸਾਡੇ ਪਿੰਡ ਨੂੰ ਸੜਕ ਵਾਸਤੇ, ਉਹ ਠੇਕੇਦਾਰ ਨੇ ਸੜਕ ਬਣਾਤੀ। ਉਹਦੇ ਜਿਹੜੇ ਸਾਈਡਾਂ 'ਤੇ 2-2 ਫੁੱਟ 3-3 ਫੁੱਟ ਜਗ੍ਹਾ ਬਚਦੀ ਹੈ, ਉਹਨਾਂ 'ਤੇ ਲੋਕ ਟਾਇਲ ਤਾਂ ਕੋਈ ਨਹੀਂ ਲਾਈ। ਉਹ ਹੁਣ ਪਿੰਡ ਵਾਲੇ ਸਾਨੂੰ ਪੁੱਛਦੇ ਨੇ ਵੀ ਤੁਹਾਨੂੰ ਵੋਟਾਂ ਪਾਈਆਂ ਨੇ ਭਾਈ, ਇਹ ਵੀ ਲੋਕ ਟਾਇਲ ਕਿਉਂ ਨਹੀਂ ਲਾਈ? ਹੁਣ ਅਸੀਂ ਉਹਦਾ ਕੀ ਜਵਾਬ ਦੇਵਾਂਗੇ? ਹੁਣ ਇਹੀ ਕੁਛ ਸਟੇਡੀਅਮ ਦਾ ਜਾਂ ਡਿਸਪੈਂਸਰੀਆਂ ਦਾ, ਠੀਕ ਹੈ, ਵੀ ਜੇ ਉਹ ਕੁਛ ਬਣਾਉਂਦੇ ਨੇ ਅੱਧ ਵਿਚਾਲੇ ਛੱਡ ਜਾਂਦੇ ਨੇ, ਮੁੜ ਕੇ ਜਵਾਬਦੇਹੀ ਦਾ ਇਹ ਪੰਚਾਇਤ ਨੂੰ ਹੁੰਦੀ ਹੈ।
ਉਹਨਾਂ ਲੋਕਾਂ ਨੇ ਸਰਕਾਰਾਂ ਚੁਣੀਆਂ, ਉਹਨਾਂ ਲੋਕਾਂ ਨੇ ਪੰਚਾਇਤਾਂ ਚੁਣੀਆਂ, ਕੀ ਮੰਨਦੇ ਹੋ ਵੀ ਇਹ ਧੱਕਾ ਜਾਂ ਕਿਸ ਤਰ੍ਹਾਂ?
ਇਸ ਟਾਈਮ ਤਾਂ ਜਿਹੜਾ ਇਹ ਹੋ ਰਿਹਾ, ਇਹ ਪੰਚਾਇਤਾਂ ਨਾਲ ਧੱਕਾ ਹੀ ਹੋ ਰਿਹਾ।
ਜੇ ਇਹ ਸਾਰਾ ਕੁਝ ਪੰਚਾਇਤਾਂ ਰਾਹੀਂ ਹੋਵੇ, ਪੰਚਾਇਤ ਆਪਦੀ ਮਨਮਰਜ਼ੀ ਦਾ ਤੇ ਆਪਦੇ ਪਿੰਡ ਦੇ ਲੋਕਾਂ ਨੂੰ ਵਿਸ਼ਵਾਸ 'ਚ ਲੈ ਕੇ ਕੰਮ ਕਰੇ ਤੇ ਜਿਹੜੇ ਕੰਮ ਸਿਰੇ ਚੜ੍ਹਨ। ਸਾਰੇ ਕੰਮ ਜਿਹੜੇ ਬਾਅਦ 'ਚ ਅਧੂਰੇ ਰਹਿ ਜਾਂਦੇ ਨੇ, ਉਹ ਪੰਚਾਇਤਾਂ ਨੂੰ ਜਵਾਬਦੇਹੀ ਕਰਨੀ ਪੈਂਦੀ ਹੈ ਵੀ ਇਹ ਸਿਰੇ ਕਿਉਂ ਨਹੀਂ ਚੜ੍ਹੇ। ਜਿਵੇਂ ਪਹਿਲਾਂ ਪਿੰਡਾਂ 'ਚ ਨਰੇਗਾ ਭਵਨ ਬਣੇ ਹੋਏ ਨੇ, ਉਹ ਕਿਸੇ ਦੀ ਤਾਕੀ ਨਹੀਂ ਲੱਗੀ ਹੋਈ, ਕਿਸੇ ਦਾ ਤਖਤਾ ਨਹੀਂ ਲੱਗਿਆ ਹੋਇਆ, ਕਿਸੇ ਦਾ ਕੁਝ ਨਹੀਂ ਲੱਗਿਆ ਹੋਇਆ, ਉਹ ਉਵੇਂ ਜੁੱਕਰ ਪਏ ਨੇ। ਉਹ ਵੀ ਪਹਿਲਾਂ ਠੇਕੇਦਾਰਾਂ ਦੇ ਥਰੂ ਬਣੇ ਹੋਏ ਨੇ।
ਜੇ ਐਂ ਹੀ ਕੰਮ ਕਰਾਉਣਾ ਸੀ ਸਰ, ਫਿਰ ਸਰਪੰਚ ਚੁਣਨ ਦੀ ਲੋੜ ਹੀ ਨਹੀਂ ਸੀ, ਫਿਰ ਆਪੇ ਹੀ ਕਰਾਈ ਜਾਂਦੇ ਜਿਵੇਂ ਇਹਨਾਂ ਦੀ ਮਰਜ਼ੀ ਸੀ। ਨਾ ਤਾਂ ਸਾਨੂੰ ਚੁਣਿਆ, ਸਾਡੇ ਪਿੰਡ ਨੇ ਵਿਸ਼ਵਾਸ ਜਤਾਇਆ, ਹਰੇਕ ਬੰਦੇ ਐਂ ਕਹਿੰਦੇ ਤੁਸੀਂ ਮੂਹਰਲੇ ਬੰਦੇ ਹੋ ਯਾਰ, ਹਰੇਕ ਬੰਦੇ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਨੂੰ ਚੁਣਿਆ। ਨਾਲੇ ਸਾਡੇ ਫੇਰ ਇਹੀ ਉਹ ਕੰਮ ਹੋ ਰਿਹਾ ਜੀ, ਸਾਨੂੰ ਕੰਮ ਨਹੀਂ ਕਰਨ ਦੇ ਰਹੇ।
ਲੋਕਾਂ ਦੀ ਆਸ ਹੁੰਦੀ ਹੈ ਜੀ ਵੀ ਪੰਚਾਇਤ ਸਰਪੰਚ ਮੈਂਬਰ ਜਿਹੜੇ ਚੁਣਦੇ ਨੇ ਵੀ ਪੰਚਾਇਤ ਕਿਤੇ ਕੰਮ ਕਰਾਊਗੀ। ਹਾਲਾਂਕਿ ਤੁਸੀਂ ਕਹਿ ਰਹੇ ਹੋ ਵੀ ਉਹ ਜਿਹੜੇ ਟੈਂਡਰ ਹੋਰ ਦਿੱਤੇ ਜਾ ਰਹੇ ਨੇ, ਕਿਸੇ ਨੂੰ ਹੋਰ ਦਿੱਤੇ, ਉਹ ਕੰਮ ਕਰਾਉਂਦੇ ਨੇ। ਮਤਲਬ ਕਿ ਜੇ ਇੱਕ ਗੱਲ ਮੰਨ ਕੇ ਚੱਲੀਏ ਵੀ ਉਹ ਜੇ ਕੰਮ ਗਲਤ ਵੀ ਹੁੰਦਾ, ਉਹ ਸਾਰੀ ਗੱਲ ਪੰਚਾਇਤ ਤੇ ਹੁੰਦੀ ਹੈ।
ਮੈਂ ਪਹਿਲਾਂ ਪੱਤਰਕਾਰ ਸਾਹਿਬ, ਮੈਂ ਏਜੰਡੇ ਤੇ ਬੋਲਿਆ ਸੀ, ਜਿਹੜਾ ਸਾਡਾ ਅੱਜ ਦੀ ਮੀਟਿੰਗ ਦਾ ਏਜੰਡਾ ਸੀ ਉਹ ਕੇਵਲ ਤੇ ਕੇਵਲ ਜਿਹੜਾ ਸਾਡੇ ਟੈਂਡਰ ਪ੍ਰਣਾਲੀ ਆ ਉਹਦਾ ਵਿਰੋਧ ਸੀ। ਪਰ ਹੁਣ ਮੈਂ ਜੇ ਟੈਂਡਰ ਤੋਂ ਆਪਣੇ ਏਜੰਡੇ ਤੋਂ ਬਾਹਰ ਜਾ ਕੇ ਬੋਲੂੰਗਾ, ਉਹ ਅੱਜ ਇੱਕ ਨਵਾਂ ਲੈਟਰ ਜਾਰੀ ਕਰ ਦਿੱਤਾ ਗਿਆ ਬੀਡੀਓ ਬਲਾਕਾਂ ਨੂੰ ਕਿ ਜਿਹੜੇ ਸਾਡੇ ਨਰੇਗਾ ਦੇ ਕੰਮ ਹੈ ਉਹਦੇ 'ਚ ਲੋਕ ਟਾਈਲਾਂ ਦਾ ਜਿਹੜਾ ਕੰਮ ਹੈ ਉਹ 'ਤੇ ਪਾਬੰਦੀ ਲਾ ਦਿੱਤੀ ਗਈ ਹੈ। ਜਿਹੜੇ ਪਿੰਡਾਂ ਦੇ ਵਿੱਚ ਅਸੀਂ ਪਾਰਕ ਬਣਾਉਂਦੇ ਸੀ ਉਹ 'ਤੇ ਪਾਬੰਦੀ ਲਾਈ ਜਾ ਰਹੀ ਹੈ। ਤਾਂ ਪੰਚਾਇਤਾਂ ਦੇ ਜਿਹੜੇ ਹੱਕ ਆ ਉਹਨਾਂ ਦਾ ਘਾਣ ਕੀਤਾ ਜਾ ਰਿਹਾ ਹੈ। ਤੇ ਅਸੀਂ ਹੁਣ ਇਹ ਪੁੱਛਦੇ ਹਾਂ, ਅੱਜ ਜਿਹੜਾ ਅਸੀਂ ਮੈਮੋਰੰਡਮ ਦਿੱਤਾ ਉਹ 'ਚ ਵੀ ਲਿਖਿਆ ਵੀ ਪੰਚਾਇਤਾਂ ਕੋਲੇ ਕੰਮ ਕਰਨ ਨੂੰ ਕੀ ਰਹਿ ਗਿਆ? ਕੀ ਸਰਪੰਚ ਸਿਰਫ ਮੋਹਰ ਬਣ ਕੇ ਰਹਿ ਗਏ? ਲੋਕ ਸਾਡਾ ਸਤਿਕਾਰ ਕੀ ਕਰਨਗੇ? ਔਰ ਸਾਡੇ ਵਿੱਚ ਜਦੋਂ ਵਿਸ਼ਵਾਸ ਨਾ ਰਿਹਾ ਤਾਂ ਸਰਕਾਰ ਵਿੱਚ ਵੀ ਲੋਕਾਂ ਦਾ ਵਿਸ਼ਵਾਸ ਨਹੀਂ ਰਹਿਣਾ। ਵੈਸੇ ਜਿਹੜੀ ਸਾਡੀ ਯੂਨੀਅਨ ਹੈ, ਅਸੀਂ ਕਹਿੰਦੇ ਹਾਂ ਵੀ ਅਸੀਂ ਰੂਲਿੰਗ ਪਾਰਟੀ ਪੱਖੀ ਹੈ, ਸਾਡੀ ਬਹੁ ਗਿਣਤੀ ਹੈ ਜਿਹੜੀ ਅਸੀਂ ਰੂਲਿੰਗ ਪਾਰਟੀ ਦੇ ਨਾਲ ਹੈ, ਪਰ ਇਹ 'ਤੇ ਕਿੱਥੇ ਜਾ ਕੇ ਕਮੀ ਹੈ ਇਹ ਰੂਲਿੰਗ ਪਾਰਟੀ ਨੇ ਦੇਖਣਾ ਹੈ। ਜੇ ਅਗਰ ਸਾਡੀ ਸੁਣਵਾਈ ਨਾ ਹੋਈ ਤਾਂ ਲੰਮੇ ਸਮੇਂ ਵਾਸਤੇ ਬਹੁਤ ਨੁਕਸਾਨ ਹੋਊਗਾ। ਤੇ ਮੈਂ ਜ਼ਿਆਦਾ ਕੁਝ ਬੋਲਣਾ ਨਹੀਂ ਚਾਹੁੰਦਾ ਤੇ ਸਾਡੇ ਬਲਾਕ ਪ੍ਰਧਾਨ ਜੀ ਬੈਠੇ ਆ।
ਪ੍ਰਧਾਨ ਜੀ, ਕੀ ਕਹੋਗੇ? ਕਿਤੇ ਨਾ ਕਿਤੇ ਭਗਵੰਤ ਮਾਨ ਨੇ ਵੀ ਕਿਹਾ ਸੀਗਾ ਪੰਚਾਇਤਾਂ ਹੋਣਗੀਆਂ, ਉਹਨਾਂ ਨੂੰ ਸਾਰਿਆਂ ਨੂੰ ਇੱਕ ਸਾਰ ਲੈ ਕੇ ਚੱਲਾਂਗੇ, ਕੋਈ ਮਤਭੇਦ ਨਹੀਂ ਹੋਊਗਾ, ਕੀ ਕਹੋਗੇ?
ਬਿਲਕੁਲ ਜੀ, ਦੇਖੋ ਸਾਡਾ ਇਹ ਮੰਨਣਾ ਵੀ ਘਰ ਦੇ ਇੱਕ ਕਬੀਲਦਾਰ ਨੂੰ ਪਤਾ ਹੁੰਦਾ ਹੈ ਵੀ ਮੇਰੇ ਘਰੇ ਕਿਸ ਗੱਲ ਦੀ ਘਾਟ ਹੈ, ਕਿੱਥੇ ਮੈਂ ਕੁਝ ਕਰਨਾ ਹੈ, ਉਹ ਉਹਦੀ ਆਪਦੀ ਕਬੀਲਦਾਰੀ ਹੁੰਦੀ ਹੈ। ਸੋ ਸਾਡਾ ਇਹ ਮੰਨਣਾ ਵੀ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਨੇ, ਉਹ ਪਿੰਡ ਦੇ ਇੱਕ ਕਬੀਲਦਾਰ ਹੈ ਜਿਹੜਾ ਪਿੰਡ ਦਾ ਸਰਪੰਚ ਹੁੰਦਾ, ਉਸ ਨੂੰ ਪਤਾ ਹੁੰਦਾ ਵੀ ਮੇਰੇ ਪਿੰਡ 'ਚ ਕਿੱਥੇ ਘਾਟ ਹੈ, ਸਟੇਡੀਅਮ ਦੇ ਵਿੱਚ ਕੀ ਬਣਨਾ ਹੈ। ਇਹ ਦਫ਼ਤਰਾਂ ਦੇ ਵਿੱਚ ਬਹਿ ਕੇ ਜਿਹੜੇ ਨਕਸ਼ੇ ਬਣਾ ਕੇ ਉੱਥੋਂ ਪਾਸ ਕਰਕੇ ਸਿੱਧੇ ਟੈਂਡਰ ਕਰ ਦਿੰਦੇ ਨੇ, ਉਸ ਦੇ ਨਾਲ ਮੈਨੂੰ ਨਹੀਂ ਲੱਗਦਾ ਕੋਈ ਬਾਹਲੀ ਤਰੱਕੀ ਵਾਲੀ ਗੱਲ ਹੈ, ਕਿਉਂਕਿ ਸਰਪੰਚ ਦਾ ਇਹਦੇ ਵਿੱਚ ਰਾਏ ਹੀ ਨਹੀਂ ਲਈ ਜਾਂਦੀ। ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਵੀ 10-10 ਲੱਖ ਰੁਪਈਆ ਬਾਥਰੂਮਾਂ ਦਾ ਪਾਇਆ ਪਿਆ, ਅਸੀਂ ਤਾਂ 10 ਲੱਖ 'ਚ ਕੋਠੀ ਪਾ ਲੈਂਦੇ ਹਾਂ ਜੀ। ਸੋ ਜੇ ਸਾਡੇ ਮਤਲਬ ਕਿ ਸਰਪੰਚਾਂ ਨੂੰ ਇਹ ਅਧਿਕਾਰ ਦਿੱਤੇ ਜਾਣ ਤਾਂ ਮੈਨੂੰ ਲੱਗਦਾ ਵੀ ਅੱਧੇ ਪੈਸੇ ਦੇ ਵਿੱਚ ਇਹ ਕੰਮ ਹੋਣਗੇ। ਤੇ ਜਿਹੜਾ ਇਹ ਪੰਚਾਇਤਾਂ ਦਾ ਜਿਹੜਾ ਅਧਿਕਾਰ ਹੈ ਇਹ ਖੋਹੇ ਜਾ ਰਹੇ ਨੇ। ਸਰਪੰਚ ਆ ਜਿਹੜੇ ਅਸੀਂ ਖੁਦ ਠੱਗੇ ਠੱਗੇ ਮਹਿਸੂਸ ਕਰ ਰਹੇ ਹਾਂ, ਕਿਉਂਕਿ ਸਾਡਾ ਜਿਹੜਾ ਚਲੋ ਕੰਮ ਵੀ ਅਲੱਗ ਗੱਲ ਹੈ, ਸਾਡਾ ਜਿਹੜਾ ਮਾਨ ਸਨਮਾਨ ਹੁੰਦਾ ਸਰਪੰਚਾਂ ਦਾ, ਸਾਡੀ ਕਿਹੜਾ ਕੋਈ ਤਨਖਾਹ ਹੁੰਦੀ ਹੈ ਜੀ, ਮਾਨ ਸਨਮਾਨ ਹੀ ਹੁੰਦਾ ਵੀ ਲੋਕ ਸਾਨੂੰ ਸਰਪੰਚ ਸਾਹਿਬ ਕਹਿੰਦੇ ਆ, ਉਹ ਵੀ ਸਾਡਾ ਖੋਹਿਆ ਜਾ ਰਿਹਾ ਹੈ। ਕਹਿਣ ਦਾ ਮਤਲਬ ਵੀ ਸਾਡੀ ਬੋਲਣ ਦੀ, ਸਾਡੇ ਲੋਕਾਂ 'ਚ ਵਿਚਰਨ ਦੀ ਜਿਹੜੀ ਮਾੜੀ ਮੋਟੀ ਛਵੀ ਬਣੀ ਸੀ, ਉਹ ਵੀ ਖਰਾਬ ਕੀਤੀ ਜਾ ਰਹੀ ਹੈ ਇਹ ਟੈਂਡਰ ਪ੍ਰਣਾਲੀ ਦੇ ਰਾਹੀਂ, ਕਿਉਂਕਿ ਪਿੰਡਾਂ ਦੇ ਵਿੱਚ ਠੇਕੇਦਾਰ ਆ ਕੇ ਸਿੱਧਾ ਕਹਿੰਦੇ ਨੇ ਵੀ ਸਰਪੰਚ ਕੌਣ ਹੈ, ਅਸੀਂ ਟੈਂਡਰ ਲਏ ਹੋਏ ਨੇ, ਅਸੀਂ ਆਪਦਾ ਕੰਮ ਕਰਨਾ, ਇੱਥੇ ਦੀ ਪੰਚਾਇਤ ਨੂੰ ਅਸੀਂ ਕੁਝ ਨਹੀਂ ਪੁੱਛਣਾ।
ਪਿੰਡ ਵਾਲਿਆਂ ਨੂੰ ਆਸ ਹੁੰਦੀ ਹੈ ਵੀ ਕਿਤੇ ਨਾ ਕਿਤੇ ਵੀ ਅਸੀਂ ਪੰਚਾਇਤ ਚੁਣੀ ਹੈ, ਸਰਪੰਚ ਚੁਣਿਆ ਹੈਗਾ, ਅਸੀਂ ਉਹਦੇ ਕੋਲ ਜਾ ਕੇ ਕੰਮ ਕਰਾਵਾਂਗੇ, ਪਰ ਤੁਸੀਂ ਤਾਂ ਆਪ ਹੀ ਹਾਰੇ ਜਿਹੇ ਲੱਗਦੇ ਹੋ।
ਬਿਲਕੁਲ ਜੀ, ਪਿੰਡਾਂ ਵਾਲਿਆਂ ਨੂੰ ਆਸ ਹੁੰਦੀ, ਅਸੀਂ ਕਹਿ ਕੇ ਬਣੇ ਹੁੰਦੇ ਹਾਂ ਵੀ ਤੁਹਾਡੇ ਭਾਈ ਆਹ ਕੰਮ ਅਸੀਂ ਕਰਾਂਗੇ, ਜੋ ਵੀ ਕੰਮ ਹੈ ਪਿੰਡ ਦੇ। ਜਦੋਂ ਚੋਣ ਇੱਕ ਸਰਪੰਚ ਲੜਦਾ ਤਾਂ ਉਦੋਂ ਸਾਰੇ ਹੀ ਵਾਅਦੇ ਹੁੰਦੇ ਨੇ ਵੀ ਆਹ ਫਲਾਨੇ ਦੀ ਗਲੀ ਹੈ, ਆਹ ਨਾਰਕੇ ਵਾਲਾ ਭਾਈ ਨਲਕਾ ਲਾਉਣਾ, ਸਭ ਕੁਝ ਹੁੰਦਾ। ਪਰ ਇਹ ਜਦੋਂ ਏਜੰਡੇ 'ਚ ਹੀ ਕੱਢਤਾ ਸਰਕਾਰ ਨੇ ਵੀ ਉਹ ਜਿਹੜੇ ਸਰਪੰਚ ਨੇ ਵਾਅਦੇ ਕੀਤੇ ਨੇ, ਤਾਂ ਲੋਕ ਤਾਂ ਸਰਪੰਚਾਂ ਦੇ ਆਪ ਹੀ ਖਿਲਾਫ ਹੋਣਗੇ ਜੀ। ਜੇ ਲੋਕ ਸਰਪੰਚਾਂ ਦੇ ਖਿਲਾਫ ਹੋਣਗੇ, ਪੰਚਾਇਤਾਂ ਦੇ ਖਿਲਾਫ ਹੋਣਗੇ, ਤਾਂ ਫਿਰ ਸਿੱਧੀ ਜਿਹੀ ਗੱਲ ਹੈ ਜੀ, ਇਹਦਾ ਨੁਕਸਾਨ ਹੈ ਜਿਹੜਾ ਉਹ ਸਿੱਧਮ ਸਿੱਧਾ ਸਰਕਾਰ ਨੂੰ ਹੀ ਜਾਊਗਾ। ਉਹ ਤਾਂ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਇਹ ਟੈਂਡਰ ਪ੍ਰਣਾਲੀ ਹੈ, ਉਸ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਮੈਮੋਰੈਂਡਮ ਦਿੱਤਾ ਹੈ, ਪਰ ਜੇ ਇਸ 'ਤੇ ਸਾਡੀ ਗੱਲ 'ਤੇ ਨਾ ਗੌਰ ਹੋਈ ਤਾਂ ਇਸ ਸੰਘਰਸ਼ ਨੂੰ ਅਸੀਂ ਹੋਰ ਤਿੱਖਾ ਕਰਾਂਗੇ। ਤੋ ਜਿੱਥੇ ਵੀ ਜਾਣਾ ਪਿਆ ਅਸੀਂ ਪੰਜਾਬ ਲੈਵਲ 'ਤੇ ਜਾ ਕੇ ਇਸ ਸੰਘਰਸ਼ ਨੂੰ ਵਿੱਢਾਂਗੇ ਤੇ ਪੂਰ ਚਾੜਾਂਗੇ।
ਕਿੰਨੇ ਪਿੰਡਾਂ ਦੇ ਸਰਪੰਚ ਅੱਜ ਇਕੱਠੇ ਹੋਏ ਸੀ?
ਅੱਜ ਹੀ 242 ਪਿੰਡਾਂ ਦੀਆਂ ਪੰਚਾਇਤਾਂ, ਸਾਰੇ ਦੇ ਸਾਰੇ ਮਾਨਸਾ ਜ਼ਿਲ੍ਹੇ ਦੀਆਂ ਪੰਚਾਇਤਾਂ ਸਰਪੰਚ ਇਕੱਠੇ ਹੋਏ ਨੇ।
ਅਗਲੀ ਰਣਨੀਤੀ ਕੀ ਕੀ?
ਅਗਲੀ ਸਾਡੀ 22 ਤਰੀਕ ਦੀ ਕਾਲ ਹੈ ਜੀ। ਜੇ ਸਾਡੇ ਇਸ ਮੰਗ ਪੱਤਰ ਤੇ ਕੋਈ ਗੌਰ ਨਾ ਹੋਈ ਤਾਂ ਅਸੀਂ ਸਾਰੇ ਸਰਪੰਚਾਂ ਨੂੰ ਅੱਜ ਹੀ ਬੇਨਤੀ ਕਰੀ ਹੈ ਵੀ 21 ਤਰੀਕ ਨੂੰ ਅਸੀਂ ਮੈਸੇਜ ਪਾਵਾਂਗੇ, ਸਾਰੇ ਦੇ ਸਾਰੇ ਪੰਚ ਤੇ ਪਿੰਡਾਂ ਦੇ ਵਿੱਚੋਂ ਹੋਰ ਉਸ ਉਦੋਂ ਅੱਗੇ ਇਹ ਇਕੱਠ ਵੱਧਦਾ ਜਾਊਗਾ। ਇਹ ਮਾਨਸਾ ਤੋਂ ਹੁਣ ਫਿਰ ਅਗਲੇ ਜ਼ਿਲ੍ਹਿਆਂ ਨੂੰ ਹੋ ਜਾਊਗਾ ਜੇ ਇਸ ਗੱਲ ਤੇ ਨਾ ਗੌਰ ਹੋਈ।
ਬਿਲਕੁਲ ਜੀ, ਇਹ ਸਨ ਮਾਨਸਾ ਜ਼ਿਲ੍ਹੇ ਦੇ ਪਿੰਡਾਂ ਦੇ ਅਲੱਗ-ਅਲੱਗ ਪਿੰਡਾਂ ਦੇ ਸਰਪੰਚ ਜਿਹੜੇ ਇੱਥੇ ਇਕੱਠੇ ਹੋਏ ਸਨ। ਇਹਨਾਂ ਦਾ ਕੀ ਕਹਿਣਾ ਸੀ ਉਹ ਤੁਸੀਂ ਸਾਰਾ ਜ਼ੁਬਾਨੀ ਸੁਣ ਹੀ ਲਿਆ।